ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਲਿੰਕ ਸੜਕਾਂ ਦੇ ਨਿਰਮਾਣ ਅਤੇ ਅਪਗ੍ਰੇਡੇਸ਼ਨ ਲਈ 2873 ਕਰੋੜ ਰੁਪਏ ਖਰਚ ਕੀਤੇ ਜਾਣਗੇ ਅਤੇ ਹਰੇਕ ਪਿੰਡ ਨੂੰ ਜਾਣ ਵਾਲੀ ਸੜਕ ਦੀ ਸ਼ਹਿਰ ਦੀ ਤਰਜ਼ ਤੇ ਨੁਹਾਰ ਬਦਲੀ ਜਾਵੇਗੀ, ਤਾਂ ਜੋ ਲੋਕਾਂ ਨੂੰ ਸੜਕੀ ਆਵਾਜਾਈ ਦੌਰਾਨ ਕੋਈ ਪਰੇਸ਼ਾਨੀ ਨਾ ਆਵੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ 9 ਲੱਖ 75 ਕਰੋੜ ਰੁਪਏ ਦੀ ਲਾਗਤ ਨਾਲ ਪਿੰਡ ਤਰਖਾਣ ਮਾਜਰਾ ਤੋਂ ਭਮਾਰਸੀ ਤੱਕ 10 ਕਿਲੋਮੀਟਰ ਸੜਕ ਦੇ ਨਵੀਨੀਕਰਨ ਦੇ ਕੰਮ ਦੀ ਸ਼ੁਰੂਆਤ ਕਰਵਾਉਣ ਮੌਕੇ ਗੱਲਬਾਤ ਕਰਦਿਆਂ ਕੀਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿਹੜਾ ਤਰਖਾਣ ਮਾਜਰੇ ਤੋਂ ਲੈ ਕੇ ਭਮਾਰਸੀ ਤੱਕ 10 ਕਿਲੋਮੀਟਰ ਦੀ ਜਿਹੜੀ ਇਹ ਸੜਕ ਸੀ, ਰਸਤੇ 'ਚ ਅਸੀਂ ਦੇਖਿਆ ਬੜੀ ਟੁੱਟੀ ਹੋਈ ਸੀ, ਕਿਤੇ ਟੋਏ ਪਏ ਨੇ। ਸੋ ਬਹੁਤ ਵੱਡੀ ਡਿਮਾਂਡ ਸਾਡੇ ਆਲੇ ਦੁਆਲੇ ਪਿੰਡਾਂ ਦੀ ਸੀ। ਸੋ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇਹ ਜਿਹੜੀ 10 ਕਿਲੋਮੀਟਰ ਦੀ ਸੜਕ ਆ, ਉਹਦਾ ਨਵੀਨੀਕਰਨ ਸਟਾਰਟ ਕੀਤਾ ਹੈ, ਜਿਹਦੇ ਵਿੱਚ 9 ਕਰੋੜ 75 ਲੱਖ ਰੁਪਈਆ ਖਰਚ ਆਉਣਾ, ਪਲੱਸ 61 ਲੱਖ ਰੁਪਈਆ ਜਿਹੜਾ 5 ਸਾਲ ਦੀ ਮੇਨਟੇਨੈਂਸ ਦਾ ਹੈ, ਉਹ ਇਲਾਵਾ ਹੈ। 5 ਸਾਲ ਦੀ ਮੇਨਟੇਨੈਂਸ, 9 ਕਰੋੜ 75 ਲੱਖ ਰੁਪਈਆ ਜਿਹੜਾ ਤੇ ਲੱਗਣਾ। ਅੱਜ ਅਸੀਂ ਆਪਣੇ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਕੰਮ ਸਟਾਰਟ ਹੋਇਆ ਹੁਣ ਕੰਮ, ਔਰ ਸਾਡੇ ਸੇਖੋਂ ਸਾਹਿਬ ਜਿਹੜੇ ਠੇਕੇਦਾਰ ਨੇ, ਬਹੁਤ ਵਧੀਆ ਠੇਕੇਦਾਰ ਆ। ਅਸੀਂ ਇਲਾਕਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਜਿਹੜੀ ਇਹ ਸੜਕ ਹੈ ਹੁਣ ਬਹੁਤ ਵਧੀਆ ਤਰੀਕੇ ਨਾਲ ਸੁੰਦਰ ਮਿਲੂਗੀ ਤੁਹਾਨੂੰ। ਇਹ 3-3 ਇੰਚੀ ਅਸੀਂ ਇਹ ਪੀਸੀ ਪਾਵਾਂਗੇ। ਹੁਣ ਸਾਡੇ ਲੋਕਾਂ ਦੀ ਜਿਹੜੀ ਅਸੀਂ ਡਿਮਾਂਡ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੂਰੀ ਕੀਤੀ ਹੈ। ਹੁਣ ਲੋਕਾਂ ਨੂੰ ਟੋਇਆਂ ਦੇ ਵਿੱਚ ਨਹੀਂ ਜਾਣਾ ਪੈਣਾ, ਵਧੀਆ ਫਸਟ ਕਲਾਸ ਸੜਕ ਮਿਲੂਗੀ। ਇਸ ਲਈ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।